ਸਤਿ ਸ਼੍ਰੀ ਅਕਾਲ ਜੀ। ਭਾਬੀ, ਭਾਬੀ, ਜੋਤੀ ਟੀਵੀ ਵੇਖਦੀ ਹੋਈ ਆਪਣੀ ਭਾਬੀ ਰਾਣੀ ਨੂੰ ਆਵਾਜ਼ ਦਿੰਦੀ ਆ। ਰਾਣੀ ਰਸੋਈ ਵਿੱਚ ਕੰਮ ਕਰ ਰਹੀ ਸੀ। ਉਹ ਆਪਣੇ ਹੱਥ ਪੂੰਝਦੀ ਹੋਈ ਬਾਹਰ ਹਾਲ ਵਿੱਚ ਆਈ ਤੇ ਬੋਲੀ, ਕੀ ਹੋਇਆ ਦੀਦੀ, ਤੁਸੀਂ ਮੈਨੂੰ ਬੁਲਾਇਆ? ਹਾਂ ਬੁਲਾਇਆ। ਕਿਉਂ ਸੁਣਾਈ ਨਹੀਂ ਦਿੱਤਾ ਤੈਨੂੰ? ਕੰਨਾਂ 'ਚ ਮਿੱਟੀ ਪੈ ਗਈ ਆ? ਤੇਲ ਪਾ ਕੇ ਰੱਖਿਆ ਕਰ। ਹੁਣ ਖੜੀ ਕੀ ਆ? ਜਾ ਮੇਰੇ ਲਈ ਚਾਹ ਬਣਾ ਕੇ ਲੈ ਆ, ਤੇ ਜਿਹੜਾ ਉਹ ਮੇਜ਼ ਤੇ ਚਿਪਸ ਦਾ ਪੈਕਟ ਰੱਖਿਆ ਆ ਉਹ ਵੀ ਮੈਨੂੰ ਫੜਾ ਕੇ ਜਾ। ਉਦੋਂ ਹੀ ਜੋਤੀ ਦੀਆਂ ਕੁਝ ਸਹੇਲੀਆਂ ਘਰ ਆ ਜਾਂਦੀਆਂ ਆ। ਉਹਨਾਂ ਦੇ ਆਉਂਦਿਆਂ ਹੀ ਜੋਤੀ ਆਪਣੀ ਭਾਬੀ ਤੇ ਚਿੱਲਾਉਂਦੇ ਹੋਏ ਕਹਿੰਦੀ ਆ, ਤੂੰ ਇੱਥੇ ਖੜੀ ਖੜੀ ਕੀ ਕਰ ਰਹੀ ਆ? ਦਿਖ ਨਹੀਂ ਰਿਹਾ? ਜਾ ਜਾ ਕੇ ਸਾਰਿਆਂ ਲਈ ਚਾਹ ਦੇ ਨਾਲ ਪਕੌੜੇ ਬਣਾ ਕੇ ਲੈ ਕੇ ਆ ਤੇ ਹਰੀ ਚਟਣੀ ਵੀ ਨਾਲ ਲੈ ਆਈ। ਠੀਕ ਆ ਦੀਦੀ, ਕਹਿੰਦੇ ਹੋਏ ਰਾਣੀ ਉੱਥੋਂ ਚਲੀ ਜਾਂਦੀ ਆ। ਉਦੋਂ ਹੀ ਜੋਤੀ ਦੀ ਸਹੇਲੀ ਜੂਹੀ ਪੁੱਛਦੀ ਆ, ਇਹ ਕੌਣ ਆ? ਪਹਿਲਾਂ ਤਾਂ ਕਦੀ ਨਹੀਂ ਵੇਖਿਆ ਤੇ ਕਿੰਨੀ ਕਾਲੀ ਆ ਇਹ, ਘਰ ਦੀ ਕੋਈ ਨਵੀਂ ਨੌਕਰਾਣੀ ਆ? ਹਾਂ, ਔਕਾਤ ਤਾਂ ਨੌਕਰਾਣੀ ਦੀ ਹੀ ਆ, ਪਰ ਬਦਕਿਸਮਤੀ ਨਾਲ ਮੇਰੀ ਭਾਬੀ ਆ। ਜਦੋਂ ਮੈਂ ਵਿਦੇਸ਼ ਵਿੱਚ ਸੀ ਤਾਂ ਮਾਂ ਨੇ ਇਹਦਾ ਵਿਆਹ ਮੇਰੇ ਭਰਾ ਨਾਲ ਕਰਾ ਦਿੱਤਾ ਸੀ ਤੇ ਮੇਰੀ ਮਾਂ ਦੇ ਭਗਤ ਪੁੱਤ ਨੇ ਇਸ ਕਾਲੀ ਕਲੂਟੀ ਨਾਲ ਵਿਆਹ ਕਰ ਲਿਆ। ਹੁਣ ਕੀ ਕਰ ਸਕਦੇ ਆ, ਹੋਣੀ ਨੂੰ ਕੌਣ ਟਾਲ ਸਕਦਾ ਆ? ਨਹੀਂ ਤਾਂ ਇੰਨੀ ਕਾਲੀ ਕੁੜੀ ਨੂੰ ਤਾਂ ਮੈਂ ਆਪਣੇ ਘਰ ਦੀ ਨੌਕਰਾਣੀ ਵੀ ਨਾ ਰੱਖਾਂ। ਉਦੋਂ ਹੀ ਦੂਜੀ ਸਹੇਲੀ ਕਹਿੰਦੀ ਆ, ਪਰ ਤੇਰਾ ਭਰਾ ਇੰਨੀ ਕਾਲੀ ਕੁੜੀ ਨਾਲ ਕਿਵੇਂ ਵਿਆਹ ਕਰਾ ਸਕਦਾ ਆ? ਉਹ ਤਾਂ ਵੇਖਣ ਵਿੱਚ ਬੜਾ ਸੋਹਣਾ ਆ। ਤਾਂ ਜੋਤੀ ਅੱਗੇ ਕੁਝ ਕਹਿੰਦੀ ਉਸ ਤੋਂ ਪਹਿਲਾਂ ਰਾਣੀ ਉੱਥੇ ਆ ਗਈ ਤੇ ਉਹਨੇ ਸਾਰੀਆਂ ਗੱਲਾਂ ਸੁਣ ਲਈਆਂ ਤੇ ਉਹ ਜੋਤੀ ਦੀ ਸਹੇਲੀ ਵੱਲ ਗਈ ਤੇ ਉਹਨੂੰ ਗੌਰ ਨਾਲ ਵੇਖਣ ਲੱਗੀ। ਜੋਤੀ ਦੀਆਂ ਸਾਰੀਆਂ ਸਹੇਲੀਆਂ ਨੇ ਅੱਖਾਂ ਨੀਵੀਆਂ ਕਰ ਲਈਆਂ। ਉਦੋਂ ਹੀ ਜੋਤੀ ਕਹਿੰਦੀ ਆ, ਇਵੇਂ ਕੀ ਵੇਖ ਰਹੀ ਆ? ਵੈਸੇ ਵੀ ਕੁਝ ਗਲਤ ਨਹੀਂ ਕਿਹਾ ਮੇਰੀਆਂ ਸਹੇਲੀਆਂ ਨੇ। ਤੈਨੂੰ ਵੇਖ ਕੇ ਹਰ ਕਿਸੇ ਦੇ ਮਨ ਵਿੱਚ ਇਹੋ ਸਵਾਲ ਆਉਂਦਾ ਆ, ਤੇਰੇ ਵਰਗੀ ਕਾਲੀ ਕਲੂਟੀ ਨਾਲ ਮੇਰਾ ਭਰਾ ਕਿਵੇਂ ਵਿਆਹ ਕਰ ਸਕਦਾ ਆ? ਜਦ ਜਦ ਤੇਰਾ ਇਹ ਕਾਲਾ ਮੂੰਹ ਵੇਖਦੀ ਆ ਤਾਂ ਮੈਨੂੰ ਉਲਟੀ ਆਉਣ ਪੈਂਦੀ ਆ। ਤੈਨੂੰ ਆਪਣੀ ਭਾਬੀ ਕਹਿੰਦੇ ਹੋਏ ਵੀ ਮੈਨੂੰ ਸ਼ਰਮ ਆਉਂਦੀ ਆ। ਇੰਨਾ ਸੁਣਦਿਆਂ ਹੀ ਰਾਣੀ ਦੀਆਂ ਅੱਖਾਂ ਵਿੱਚ ਅੱਥਰੂ ਆਉਣ ਲੱਗਦੇ ਆ ਤੇ ਉਹ ਉੱਥੋਂ ਜਾਣ ਲੱਗਦੀ ਆ। ਉਦੋਂ ਹੀ ਜੋਤੀ ਦੀ ਸਹੇਲੀ ਦੇ ਹੱਥੋਂ ਫਰਸ਼ ਤੇ ਚਟਨੀ ਡੁੱਲ ਜਾਂਦੀ ਆ, ਜਿਹਨੂੰ ਵੇਖਦੇ ਹੀ ਜੋਤੀ ਕਹਿੰਦੀ ਆ, ਕਲੂਟੀ ਭਾਬੀ, ਜਾਣ ਤੋਂ ਪਹਿਲਾਂ ਇੱਥੇ ਪੋਚਾ ਲਾ ਦਵੀਂ। ਇਹ ਸੁਣ ਕੇ ਰਾਣੀ ਜੋਤੀ ਵੱਲ ਵੇਖਦੀ ਆ ਤੇ ਉਹਦੀਆਂ ਸਾਰੀਆਂ ਸਹੇਲੀਆਂ ਰਾਣੀ ਦਾ ਮਜ਼ਾਕ ਬਣਾਉਂਦੀਆਂ ਹੋਈਆਂ ਹੱਸਣ ਲੱਗਦੀਆਂ ਆ।
ਉਦੋਂ ਹੀ ਜੋਤੀ ਕਹਿੰਦੀ ਆ, ਘੂਰ ਘੂਰ ਕੇ ਕੀ ਵੇਖ ਰਹੀ ਆ? ਜਾਂ ਪੋਚਾ ਲੈ ਕੇ ਆ ਤੇ ਇੱਥੋਂ ਸਫਾਈ ਕਰ। ਵੈਸੇ ਵੀ ਤੇਰੇ ਵਰਗੀ ਕਾਲੀ ਕਲੂਟੀ ਜਹੀ ਕੁੜੀ ਇਹੋ ਕਰ ਸਕਦੀ ਆ। ਵੈਸੇ ਤਾਂ ਤੇਰੀ ਔਕਾਤ ਇਸ ਘਰ ਦੀ ਨੌਕਰਾਣੀ ਦੀ ਵੀ ਨਹੀਂ ਆ। ਘੱਟ ਤੋਂ ਘੱਟ ਮੈਂ ਤੈਨੂੰ ਉਹ ਦਰਜਾ ਤਾਂ ਦੇ ਰਹੀ ਆ। ਇੰਨਾ ਕਹਿਣ ਦੇ ਨਾਲ ਹੀ ਜੋਤੀ ਦੀ ਗੱਲ੍ਹ ਤੇ ਇੱਕ ਜ਼ੋਰਦਾਰ ਥੱਪੜ ਪੈ ਜਾਂਦਾ ਆ। ਇਹ ਵੇਖ ਕੇ ਸਾਰੇ ਚੁੱਪ ਹੋ ਜਾਂਦੇ ਆ ਤੇ ਜੋਤੀ ਕਹਿੰਦੀ ਆ, ਮਾਂ ਤੂੰ ਮੈਨੂੰ ਕਿਉਂ ਮਾਰਿਆ? ਉਦੋਂ ਹੀ ਜੋਤੀ ਦੀ ਮਾਂ ਨੇ ਕਿਹਾ, ਅਜੇ ਤਾਂ ਤੈਨੂੰ ਸਿਰਫ ਇੱਕ ਥੱਪੜ ਮਾਰਿਆ ਆ, ਜੇ ਅੱਗੇ ਤੋਂ ਆਪਣੀ ਭਾਬੀ ਦੇ ਨਾਲ ਇਹੋ ਜਿਹੀ ਬਦਤਮੀਜ਼ੀ ਕੀਤੀ ਤਾਂ ਘਰੋਂ ਬਾਹਰ ਕੱਢ ਦੂੰਗੀ, ਸਮਝ ਗਈ? ਹੁਣ ਜਾ ਕੇ ਆਪਣੀ ਭਾਬੀ ਕੋਲੋਂ ਮਾਫੀ ਮੰਗ। ਇਹ ਸੁਣ ਕੇ ਜੋਤੀ ਆਪਣੀ ਮਾਂ ਵੱਲ ਗੌਰ ਨਾਲ ਵੇਖਣ ਲੱਗੀ। ਉਦੋਂ ਹੀ ਮਾਂ ਗੁੱਸੇ ਨਾਲ ਕਹਿੰਦੀ ਆ, ਸੁਣਿਆ ਨਹੀਂ ਮੈਂ ਕੀ ਕਿਹਾ ਆ? ਆਪਣੀ ਭਾਬੀ ਕੋਲੋਂ ਮਾਫੀ ਮੰਗ। ਮਾਫੀ ਭਾਬੀ ਕੋਲੋਂ? ਜੋਤੀ ਇੱਕਦਮ ਕਹਿੰਦੀ ਆ ਤੇ ਉੱਥੋਂ ਗੁੱਸੇ ਨਾਲ ਜਾਣ ਲੱਗਦੀ ਆ। ਉਦੋਂ ਹੀ ਮਾਂ ਕਹਿੰਦੀ ਆ, ਆਪਣੇ ਕਮਰੇ ਵਿੱਚ ਜਾਣ ਤੋਂ ਪਹਿਲਾਂ ਇਹਨੂੰ ਸਾਫ਼ ਕਰ। ਰਹਿਣ ਦਵੋ ਮਾਂ ਜੀ, ਮੈਂ ਕਰ ਦਿੰਨੀ ਆ। ਨਹੀਂ ਬਹੂ, ਤੂੰ ਮੇਰੇ ਨਾਲ ਚੱਲ। ਕਹਿੰਦੇ ਹੋਏ ਮਾਂ ਤੇ ਰਾਣੀ ਉੱਥੋਂ ਚਲੀਆਂ ਜਾਂਦੀਆਂ ਆ। ਉਦੋਂ ਹੀ ਜੋਤੀ ਦੀ ਸਹੇਲੀ ਕਹਿੰਦੀ ਆ, ਲੱਗਦਾ ਆ ਜੋਤੀ, ਤੇਰੀ ਮਾਂ ਤਾਂ ਆਪਣੀ ਧੀ ਤੋਂ ਜ਼ਿਆਦਾ ਪਿਆਰ ਬਹੂ ਨੂੰ ਕਰਦੀ ਆ। ਤੇਰੀ ਉਸ ਕਾਲੀ ਕਲੂਟੀ ਭਾਬੀ ਲਈ ਤੇਰੀ ਮਾਂ ਨੇ ਤੈਨੂੰ ਥੱਪੜ ਮਾਰ ਦਿੱਤਾ। ਸੱਚਮੁੱਚ ਕਲਯੁਗ ਆ ਗਿਆ ਆ। ਸੁਣਿਆ ਸੀ ਭਾਈ ਜ਼ਮਾਨਾ ਬਦਲ ਰਿਹਾ ਆ, ਪਰ ਇੰਨਾ ਬਦਲ ਜਾਊਗਾ ਇਹ ਨਹੀਂ ਸੀ ਪਤਾ। ਹੱਸਦੇ ਹੋਏ ਉਹਦੀਆਂ ਸਹੇਲੀਆਂ ਕਹਿ ਰਹੀਆਂ ਸੀ। ਉਦੋਂ ਹੀ ਜੋਤੀ ਗੁੱਸੇ ਨਾਲ ਕਹਿੰਦੀ ਆ, ਚੁੱਪ ਕਰੋ ਤੁਸੀਂ। ਉਦੋਂ ਹੀ ਉਹਦੀ ਸਹੇਲੀ ਕਹਿੰਦੀ ਆ, ਸਾਨੂੰ ਚੁੱਪ ਕਰਾਉਣ ਨਾਲ ਸੱਚ ਝੂਠ ਤਾਂ ਨਹੀਂ ਬਦਲ ਜਾਊਗਾ। ਤੂੰ ਤਾਂ ਆਪਣੀ ਭਾਬੀ ਨੂੰ ਨੌਕਰਾਣੀ ਬਣਾਉਣ ਲੱਗੀ ਸੀ, ਪਰ ਤੇਰੀ ਕਾਲੀ ਕਲੂਟੀ ਚਲਾਕ ਭਾਬੀ ਨੇ ਤੈਨੂੰ ਤੇਰੀ ਔਕਾਤ ਦੱਸ ਦਿੱਤੀ, ਤੈਨੂੰ ਨੌਕਰਾਣੀ ਬਣਾ ਕੇ। ਚੁੱਪ ਕਰ, ਨਹੀਂ ਤਾਂ। ਨਹੀਂ ਤਾਂ ਕੀ? ਸਾਡੇ ਤੇ ਚਲਾਉਣ ਨਾਲ ਕੀ ਹੋਊਗਾ? ਮਜ਼ਾ ਤਾਂ ਫੇਰ ਆਊਗਾ ਜਦੋਂ ਤੂੰ ਆਪਣੀ ਭਾਬੀ ਨੂੰ ਸਬਕ ਸਿਖਾਏਂਗੀ, ਉਹਨੂੰ ਇਸ ਘਰ ਦੀ ਨੌਕਰਾਣੀ ਬਣਾ ਕੇ। ਪਰ ਤੂੰ ਐਵੇਂ ਨਹੀਂ ਕਰ ਸਕੇਂਗੀ, ਮੈਂ ਇਵੇਂ ਹੀ ਕਰੂੰਗੀ। ਕੱਲ੍ਹ ਮਾਂ ਮਾਮਾ ਜੀ ਦੇ ਘਰ ਜਾ ਰਹੀ ਆ, ਪੂਰੇ ਦੋ ਮਹੀਨੇ ਰਹਿ ਕੇ ਆਊਗੀ ਤੇ ਇਹਨਾਂ ਦੋ ਮਹੀਨਿਆਂ ਵਿੱਚ ਮੈਂ ਇਸ ਕਾਲੀ ਕਲੂਟੀ ਦੀ ਜ਼ਿੰਦਗੀ ਨਰਕ ਬਣਾ ਦਊਂਗੀ।
ਇਹਦੇ ਕੋਲੋਂ ਇੰਨਾ ਕੰਮ ਕਰਵਾਉਂਗੀ ਕਿ ਇਹਨੂੰ ਸਾਹ ਲੈਣ ਦੀ ਵੇਲ ਵੀ ਨਹੀਂ ਮਿਲੂਗੀ। ਦੂਜੇ ਦਿਨ ਮਾਂ ਆਪਣੇ ਪੇਕੇ ਚਲੀ ਜਾਂਦੀ ਆ ਤੇ ਜਾਣ ਤੋਂ ਪਹਿਲਾਂ ਆਪਣੀ ਬਹੂ ਤੇ ਕੁੜੀ ਨੂੰ ਕਹਿੰਦੀ ਆ, ਦੋਵੇਂ ਜਾਣੀਆਂ ਮਿਲ ਕੇ ਰਿਹੋ ਤੇ ਜੋਤੀ ਆਪਣੀ ਭਾਬੀ ਦੀ ਘਰ ਦੇ ਕੰਮਾਂ 'ਚ ਮਦਦ ਕਰੀਂ। ਠੀਕ ਆ ਮੰਮੀ, ਮੈਂ ਭਾਬੀ ਦੀ ਪੂਰੀ ਮਦਦ ਕਰੂੰਗੀ। ਤੇ ਮਨ ਵਿੱਚ ਕਹਿੰਦੀ ਆ, ਇਹੋ ਜਿਹੀ ਮਦਦ ਕਰੂੰਗੀ ਕਿ ਭਾਬੀ ਜ਼ਿੰਦਗੀ ਭਰ ਯਾਦ ਰੱਖੂਗੀ। ਮਾਂ ਦੇ ਜਾਂਦਿਆਂ ਹੀ ਜੋਤੀ ਰਾਣੀ ਤੇ ਆਰਡਰ ਚਲਾਉਣ ਲੱਗਦੀ ਆ। ਉਹਨੂੰ ਕਿਸੇ ਨਾ ਕਿਸੇ ਬਹਾਨੇ ਕੰਮ ਵਿੱਚ ਲਾਈ ਰੱਖਦੀ ਆ, ਪਰ ਰਾਣੀ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹਦੇ ਮੂੰਹ ਤੇ ਕੋਈ ਸ਼ਿਕਨ ਤੱਕ ਨਹੀਂ ਆਉਂਦੀ, ਜਿਹਨੂੰ ਵੇਖ ਕੇ ਜੋਤੀ ਨੂੰ ਹੋਰ ਗੁੱਸਾ ਆ ਜਾਂਦਾ ਆ ਤੇ ਉਹ ਆਪਣੀ ਭਾਬੀ ਨੂੰ ਪਰੇਸ਼ਾਨ ਕਰਨ ਲਈ ਨਵੇਂ-ਨਵੇਂ ਬਹਾਨੇ ਲੱਭਦੀ ਰਹਿੰਦੀ ਆ, ਜਿਹਦੇ ਲਈ ਉਹ ਕਦੀ ਆਪਣੀਆਂ ਸਹੇਲੀਆਂ ਦੀ ਮਦਦ ਲੈਂਦੀ ਆ ਤੇ ਕਦੀ ਖੁਦ ਦਾ ਹੀ ਦਿਮਾਗ ਚਲਾਉਂਦੀ ਆ। ਅੱਜ ਜੋਤੀ ਦੇ ਭਰਾ ਰਾਘਵ ਨੇ ਰਾਣੀ ਨੂੰ ਆਲੂ ਦੇ ਪਰੌਂਠੇ ਤੇ ਟਮਾਟਰਾਂ ਦੀ ਚਟਨੀ ਬਣਾਉਣ ਲਈ ਕਿਹਾ, ਜਿਹਨੂੰ ਸੁਣ ਕੇ ਜੋਤੀ ਛੇਤੀ ਨਾਲ ਜਾ ਕੇ ਰਸੋਈ ਵਿੱਚ ਮਿਕਸੀ ਦੀ ਤਾਰ ਕੱਟ ਦਿੰਦੀ ਆ ਤੇ ਜਦੋਂ ਰਾਣੀ ਚਟਨੀ ਬਣਾਉਣ ਲਈ ਮਿਕਸੀ ਚੁੱਕਦੀ ਆ ਤਾਂ ਟੁੱਟੀ ਹੋਈ ਤਾਰ ਵੇਖ ਕੇ ਸੋਚ ਵਿੱਚ ਪੈ ਜਾਂਦੀ ਆ, ਹੁਣ ਮੈਂ ਕੀ ਕਰਾਂ, ਚਟਨੀ ਕਿਵੇਂ ਬਣਾਵਾਂ? ਉਦੋਂ ਹੀ ਜੋਤੀ ਉੱਥੇ ਆ ਕੇ ਕਹਿੰਦੀ ਆ, ਭਾਬੀ, ਵੀਰ ਨੂੰ ਤਾਂ ਆਲੂ ਦੇ ਪਰੌਂਠੇ ਚਟਨੀ ਨਾਲ ਹੀ ਪਸੰਦ ਆਉਂਦੇ ਆ, ਹੁਣ ਤੁਸੀਂ ਕੀ ਕਰੋਗੇ? ਇੱਕ ਕੰਮ ਕਰ, ਚਟਨੀ ਸਿਲਵੱਟੇ ਤੇ ਬਣਾ ਲੈ। ਹਾਂ ਦੀਦੀ, ਤੂੰ ਸਹੀ ਕਹਿ ਰਹੀ ਆ, ਹੁਣ ਤਾਂ ਕੋਈ ਹੋਰ ਹੱਲ ਨਹੀਂ ਆ, ਮੈਂ ਬਣਾ ਦੇਨੀ ਆ। ਜਿਸ ਵਜ੍ਹਾ ਨਾਲ ਖਾਣਾ ਬਣਾਉਣ ਨੂੰ ਦੇਰ ਹੋ ਜਾਂਦੀ ਆ ਤੇ ਰਾਘਵ ਆਫਿਸ ਲਈ ਲੇਟ ਹੋ ਜਾਂਦਾ ਆ, ਤਾਂ ਉਹ ਰਾਣੀ ਤੇ ਗੁੱਸਾ ਕਰਕੇ ਬਿਨਾਂ ਖਾਣਾ ਖਾਧਿਆਂ ਹੀ ਚਲਾ ਜਾਂਦਾ ਆ, ਜਿਹਦੇ ਨਾਲ ਰਾਣੀ ਦੁਖੀ ਹੋ ਜਾਂਦੀ ਆ ਤੇ ਜੋਤੀ ਨੂੰ ਖੁਸ਼ੀ ਮਿਲਦੀ ਆ। ਹੁਣ ਇਸੇ ਤਰ੍ਹਾਂ ਜੋਤੀ ਰਾਣੀ ਦੇ ਕੰਮਾਂ ਨੂੰ ਹੋਰ ਔਖਾ ਕਰਦੀ ਜਾ ਰਹੀ ਸੀ। ਜਦੋਂ ਕੱਪੜੇ ਧੋਣੇ ਹੁੰਦੇ ਸੀ ਤਾਂ ਵਾਸ਼ਿੰਗ ਮਸ਼ੀਨ ਖਰਾਬ ਕਰ ਦਿੰਦੀ ਤੇ ਰਾਘਵ ਦੇ ਕੱਪੜਿਆਂ ਤੇ ਕੋਈ ਨਾ ਕੋਈ ਦਾਗ ਲਾ ਦਿੰਦੀ, ਜਿਸ ਵਜ੍ਹਾ ਤੋਂ ਰਾਘਵ ਰਾਣੀ ਤੇ ਗੁੱਸਾ ਕਰਦਾ। ਜਾਣ ਬੁੱਝ ਕੇ ਕਦੀ ਰਾਘਵ ਦੀ ਚਾਹ ਵਿੱਚ ਚੀਨੀ ਜ਼ਿਆਦਾ ਕਰ ਦਿੰਦੀ, ਖਾਣੇ ਵਿੱਚ ਨਮਕ ਜ਼ਿਆਦਾ ਪਾ ਦਿੰਦੀ। ਦੋਵਾਂ ਵਿੱਚ ਲੜਾਈ ਕਰਾਉਣ ਨਾਲ ਜੋਤੀ ਨੂੰ ਮਜ਼ਾ ਆਉਣ ਲੱਗਾ ਸੀ ਤੇ ਰਾਣੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੁਖੀ ਹੋ ਕੇ ਰੋਣ ਲੱਗੀ, ਜਿਹਨੂੰ ਵੇਖ ਕੇ ਜੋਤੀ ਮਨ ਹੀ ਮਨ ਖੁਸ਼ ਹੁੰਦੀ। ਉਦੋਂ ਹੀ ਰਾਘਵ ਉੱਥੇ ਆ ਜਾਂਦਾ ਆ ਤੇ ਰਾਣੀ ਨੂੰ ਰੋਂਦਾ ਹੋਇਆ ਵੇਖ ਕੇ ਕਹਿੰਦਾ ਆ, ਰਾਣੀ ਤੂੰ ਕਿਉਂ ਰੋ ਰਹੀ ਆ? ਜਾਣਦਾ ਆ ਮੈਂ ਅੱਜ ਕੱਲ੍ਹ ਤੇਰੇ ਤੇ ਕੁਝ ਜ਼ਿਆਦਾ ਹੀ ਗੁੱਸਾ ਕਰਨ ਲੱਗਾ ਆ, ਉਦੋਂ ਹੀ ਰਾਣੀ ਕਹਿੰਦੀ ਆ, ਨਹੀਂ, ਇਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਆ ਜੀ, ਮੈਂ ਵੀ ਤਾਂ ਕੋਈ ਵੀ ਕੰਮ ਠੀਕ ਤਰ੍ਹਾਂ ਨਹੀਂ ਕਰਦੀ ਨਾ। ਨਾ ਜਾਣੇ ਕਿਉਂ ਰਾਘਵ, ਮੈਂ ਇੰਨੀ ਮਿਹਨਤ ਨਾਲ ਸਾਰੇ ਕੰਮ ਕਰਦੀ ਆ, ਫਿਰ ਵੀ ਮੇਰੇ ਕੋਲੋਂ ਕੋਈ ਨਾ ਕੋਈ ਗਲਤੀ ਹੋ ਹੀ ਜਾਂਦੀ ਆ। ਵੇਖੋ ਨਾ, ਅੱਜ ਤਾਂ ਮੈਂ ਤੁਹਾਡੀ ਜ਼ਰੂਰੀ ਫਾਈਲ ਰੱਖ ਕੇ ਭੁੱਲ ਗਈ। ਮੇਰੀ ਵਜ੍ਹਾ ਤੋਂ ਤੁਹਾਨੂੰ ਆਪਣੇ ਬੌਸ ਕੋਲੋਂ ਡਾਂਟ ਖਾਣੀ ਪਈ। ਮੈਨੂੰ ਮਾਫ ਕਰ ਦਵੋ। ਮਾਫੀ ਮੰਗਣ ਦੀ ਕੋਈ ਗੱਲ ਨਹੀਂ ਆ, ਮੈਨੂੰ ਵੀ ਸਮਝਣਾ ਚਾਹੀਦਾ ਆ। ਮਾਂ ਨਹੀਂ ਆ ਤਾਂ ਤੇਰੇ ਤੇ ਕੰਮ ਦਾ ਬੋਝ ਪੈ ਗਿਆ ਆ, ਇਸ ਲਈ ਜਲਦਬਾਜ਼ੀ ਵਿੱਚ ਕੋਈ ਨਾ ਕੋਈ ਗੜਬੜ ਹੋ ਹੀ ਜਾਂਦੀ ਆ। ਪਰ ਕੋਈ ਗੱਲ ਨਹੀਂ, ਇਹੋ ਜਿਹੀਆਂ ਗਲਤੀਆਂ ਤਾਂ ਹਰ ਕਿਸੇ ਕੋਲੋਂ ਹੁੰਦੀਆਂ ਆ, ਤੇ ਤੂੰ ਦੁਖੀ ਨਾ ਹੋਇਆ ਕਰ। ਮੈਨੂੰ ਮੇਰੀ ਫਾਈਲ ਮਿਲ ਗਈ ਆ, ਹੁਣ ਛੇਤੀ ਮੁਸਕਰਾ, ਨਹੀਂ ਤਾਂ ਮਾਂ ਨੂੰ ਪਤਾ ਲੱਗ ਗਿਆ ਕਿ ਮੇਰੀ ਵਜ੍ਹਾ ਨਾਲ ਉਹਨਾਂ ਦੀ ਪਿਆਰੀ ਬਹੂ ਦੀਆਂ ਅੱਖਾਂ ਵਿੱਚ ਅੱਥਰੂ ਆਏ ਆ ਤਾਂ ਮੇਰੀ ਖੈਰ ਨਹੀਂ। ਇਹ ਸੁਣ ਕੇ ਰਾਣੀ ਖੁਸ਼ ਹੋ ਜਾਂਦੀ ਆ। ਉਦੋਂ ਹੀ ਰਾਘਵ ਕਹਿੰਦਾ ਆ, ਹੁਣ ਛੇਤੀ ਇੱਕ ਕੱਪ ਚਾਹ ਬਣਾ ਦੇ, ਬਸ ਚੀਨੀ ਘੱਟ ਪਾਈ। ਰਾਣੀ ਹੱਸਦੇ ਹੋਏ ਉੱਥੋਂ ਚਲੀ ਜਾਂਦੀ ਆ। ਇਹ ਵੇਖ ਕੇ ਜੋਤੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਹੁਣ ਉਹ ਕੁਝ ਇਹੋ ਜਿਹਾ ਕਰਨਾ ਚਾਹੁੰਦੀ ਸੀ ਜਿਹਦੇ ਨਾਲ ਰਾਘਵ ਨਾਰਾਜ਼ ਹੋ ਕੇ ਰਾਣੀ ਨੂੰ ਘਰੋਂ ਬਾਹਰ ਕੱਢ ਦਿੰਦਾ। ਤੇ ਇਹ ਮੌਕਾ ਉਹਨੂੰ ਉਦੋਂ ਮਿਲਿਆ ਜਦੋਂ ਰਾਘਵ ਦਾ ਬੌਸ ਆਪਣੇ ਪਰਿਵਾਰ ਦੇ ਨਾਲ ਰਾਘਵ ਦੇ ਘਰ ਖਾਣਾ ਖਾਣ ਲਈ ਆਇਆ। ਉਦੋਂ ਰਾਘਵ ਰਾਣੀ ਨੂੰ ਕਹਿੰਦਾ ਆ, ਰਾਣੀ, ਅੱਜ ਕੋਈ ਗਲਤੀ ਭੁੱਲ ਕੇ ਵੀ ਨਾ ਨਹੀਂ ਹੋਣੀ ਚਾਹੀਦੀ। ਅੱਜ ਤੂੰ ਇਹੋ ਜਿਹਾ ਖਾਣਾ ਬਣਾਈ ਜਿਹਨੂੰ ਮੇਰਾ ਬੌਸ ਖਾ ਕੇ ਖੁਸ਼ ਹੋ ਜਾਵੇ ਤੇ ਮੈਨੂੰ ਪ੍ਰਮੋਸ਼ਨ ਦੇ ਦੇਵੇ। ਹੁਣ ਸਾਰਾ ਕੁਝ ਤੇਰੇ ਹੱਥ ਆ। ਤਾਂ ਰਾਣੀ ਕਹਿੰਦੀ ਆ, ਤੁਸੀਂ ਚਿੰਤਾ ਨਾ ਕਰੋ ਰਾਘਵ, ਅੱਜ ਮੈਂ ਇਹੋ ਜਿਹਾ ਖਾਣਾ ਬਣਾਉਂਗੀ ਕਿ ਤੁਹਾਡਾ ਬੌਸ ਉਂਗਲੀਆਂ ਚੱਟਦਾ ਰਹਿ ਜਾਊਗਾ। ਇਹੋ ਜਿਹਾ ਕੁਝ ਨਹੀਂ ਹੋਵੇਗਾ। ਖੋਲ ਕੋਲ ਖੜੀ ਜੋਤੀ ਆਪਣੇ ਮਨ ਵਿੱਚ ਕਹਿੰਦੀ ਆ, ਭਾਬੀ ਮੇਰੇ ਹੁੰਦੇ ਹੋਏ ਖਾਣਾ ਸਵਾਦ ਕਦੀ ਨਹੀਂ ਬਣੂਗਾ। ਵੇਖੀ, ਅੱਜ ਤਾਂ ਵੀਰ ਗੁੱਸੇ ਹੋ ਕੇ ਤੈਨੂੰ ਘਰੋਂ ਕੱਢ ਹੀ ਦਊਗਾ। ਰਾਣੀ ਰਸੋਈ ਵਿੱਚ ਜਾ ਕੇ ਖਾਣਾ ਬਣਾਉਣ ਲੱਗਦੀ ਆ। ਉਹਨੇ ਖਾਣੇ ਵਿੱਚ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਤੇ ਨਾਲ ਮਿੱਠਾ, ਨਾਲ ਪਕੌੜੇ ਤੇ ਸਲਾਦ ਵੀ ਬਣਾਇਆ ਸੀ। ਤੇ ਖਾਣਾ ਬਣਾਉਣ ਤੋਂ ਬਾਅਦ ਜਦੋਂ ਰਾਣੀ ਕਮਰੇ ਵਿੱਚ ਤਿਆਰ ਹੋਣ ਜਾਂਦੀ ਆ ਤਾਂ ਜੋਤੀ ਚੋਰੀ ਚੋਰੀ ਰਸੋਈ ਵਿੱਚ ਜਾ ਕੇ ਸਬਜ਼ੀ ਵਿੱਚ ਨਮਕ ਜ਼ਿਆਦਾ ਪਾ ਦਿੰਦੀ ਆ ਤੇ ਰਾਣੀ ਦੇ ਰਸੋਈ ਵਿੱਚ ਆਉਣ ਤੋਂ ਪਹਿਲਾਂ ਉੱਥੋਂ ਚਲੀ ਜਾਂਦੀ ਆ। ਤੇ ਰਾਣੀ ਤਿਆਰ ਹੋ ਕੇ ਖਾਣਾ ਡਾਈਨਿੰਗ ਟੇਬਲ ਤੇ ਲਗਾ ਦਿੰਦੀ ਆ। ਤੇ ਕੁਝ ਹੀ ਦੇਰ ਬਾਅਦ ਰਾਘਵ ਦਾ ਬੌਸ ਆਪਣੇ ਪਰਿਵਾਰ ਦੇ ਨਾਲ ਰਾਘਵ ਦੇ ਘਰ ਆ ਜਾਂਦਾ ਆ।
ਹੁਣ ਰਾਣੀ ਤੇ ਜੋਤੀ ਦੋਵਾਂ ਨੂੰ ਇੰਤਜ਼ਾਰ ਸੀ ਰਾਘਵ ਦਾ ਬੌਸ ਖਾਣਾ ਖਾਣ ਤੋਂ ਬਾਅਦ ਕੀ ਬੋਲੂਗਾ। ਰਾਣੀ ਮਨ ਹੀ ਮਨ ਰੱਬ ਅੱਗੇ ਅਰਦਾਸ ਕਰ ਰਹੀ ਸੀ ਕਿ ਰਾਘਵ ਦੇ ਬੌਸ ਨੂੰ ਖਾਣਾ ਪਸੰਦ ਆ ਜਾਵੇ ਤੇ ਦੂਜੇ ਪਾਸੇ ਜੋਤੀ ਚਾਹੁੰਦੀ ਸੀ ਕਿ ਵੀਰੇ ਦਾ ਬੌਸ ਛੇਤੀ ਖਾਣਾ ਖਾਵੇ ਤੇ ਖਾਣੇ ਦੀ ਬੁਰਾਈ ਕਰੇ, ਫਿਰ ਵੀਰ ਗੁੱਸੇ ਹੋ ਕੇ ਇਸ ਕਾਲੀ ਕਲੂਟੀ ਨੂੰ ਘਰੋਂ ਬਾਹਰ ਕੱਢ ਦੇਵੇ। ਥੋੜੀ ਦੇਰ ਵਿੱਚ ਹੀ ਬੌਸ ਖਾਣਾ ਖਾਂਦੇ ਖਾਂਦੇ ਖਾਣੇ ਦੀ ਤਾਰੀਫ ਕਰਨ ਤੋਂ ਖੁਦ ਨੂੰ ਰੋਕ ਨਾ ਪਾਇਆ। ਉਦੋਂ ਹੀ ਜੋਤੀ ਕਹਿੰਦੀ ਆ, ਇਵੇਂ ਕਿਵੇਂ ਹੋ ਸਕਦਾ ਆ? ਤੁਸੀਂ ਚੰਗੀ ਤਰ੍ਹਾਂ ਖਾ ਖਾਣਾ ਖਾਓ ਨਾ। ਇਹ ਸੁਣ ਕੇ ਸਾਰੇ ਜੋਤੀ ਵੱਲ ਹੈਰਾਨੀ ਨਾਲ ਵੇਖਦੇ ਆ। ਉਦੋਂ ਹੀ ਜੋਤੀ ਆਪਣੀ ਗੱਲ ਨੂੰ ਬਦਲਦੇ ਹੋਏ ਕਹਿੰਦੀ ਆ, ਤੁਸੀਂ ਸਾਰੇ ਮੈਨੂੰ ਇਵੇਂ ਕਿਉਂ ਵੇਖ ਰਹੇ ਹੋ? ਮੈਂ ਤਾਂ ਮਜ਼ਾਕ ਕਰ ਰਹੀ ਸੀ। ਹੁਣ ਨਨਾਣ ਭਰਜਾਈ ਵਿੱਚ ਤਾਂ ਇਹ ਸਭ ਚੱਲਦਾ ਰਹਿੰਦਾ ਆ। ਇਹ ਸੁਣ ਕੇ ਸਾਰੇ ਹੱਸਣ ਲੱਗਦੇ ਆ, ਪਰ ਜੋਤੀ ਨੂੰ ਸਮਝ ਨਹੀਂ ਆ ਰਿਹਾ ਸੀ ਇਹ ਸਾਰਾ ਕੁਝ ਕਿਵੇਂ ਹੋਇਆ। ਮੈਂ ਤਾਂ ਖਾਣੇ ਵਿੱਚ ਨਮਕ ਜ਼ਿਆਦਾ ਪਾ ਦਿੱਤਾ ਸੀ, ਫਿਰ ਇਵੇਂ ਕਿਵੇਂ ਹੋ ਗਿਆ? ਉਹ ਨਮਕ ਕਿੱਥੇ ਗਿਆ? ਖਾਣਾ ਖਾਣ ਤੋਂ ਬਾਅਦ ਜਦੋਂ ਰਾਘਵ ਤੇ ਉਹਦਾ ਬੌਸ ਉੱਥੋਂ ਚਲੇ ਜਾਂਦੇ ਆ ਤਾਂ ਜੋਤੀ ਵੀ ਉੱਥੋਂ ਜਾਣ ਲੱਗਦੀ ਆ। ਉਦੋਂ ਹੀ ਰਾਣੀ ਜੋਤੀ ਨੂੰ ਰੋਕਦੇ ਹੋਏ ਕਹਿੰਦੀ ਆ, ਦੀਦੀ, ਤੂੰ ਜਾਣਨਾ ਨਹੀਂ ਚਾਹੇਂਗੀ ਕਿ ਤੂੰ ਤਾਂ ਖਾਣੇ ਵਿੱਚ ਨਮਕ ਜ਼ਿਆਦਾ ਪਾ ਦਿੱਤਾ ਸੀ, ਫਿਰ ਨਮਕ ਘੱਟ ਕਿਵੇਂ ਹੋ ਗਿਆ? ਉਦੋਂ ਹੀ ਜੋਤੀ ਮਜ਼ਾਕ ਕਰਦੇ ਹੋਏ ਕਹਿੰਦੀ ਆ, ਭਾਬੀ, ਤੂੰ ਕੁਝ ਵੀ ਨਾ ਬੋਲ ਐਵੇਂ ਹੀ। ਉਦੋਂ ਹੀ ਰਾਣੀ ਸਖਤ ਸ਼ਬਦਾਂ ਵਿੱਚ ਕਹਿੰਦੀ ਆ, ਦੀਦੀ, ਤੈਨੂੰ ਕੀ ਲੱਗਦਾ ਆ ਮੈਨੂੰ ਕੁਝ ਸਮਝ ਨਹੀਂ ਆਉਂਦਾ? ਅਚਾਨਕ ਮਿਕਸੀ ਤੇ ਵਾਸ਼ਿੰਗ ਮਸ਼ੀਨ ਦਾ ਖਰਾਬ ਹੋ ਜਾਣਾ, ਹਰ ਦਿਨ ਚਾਹ ਵਿੱਚ ਤੇ ਖਾਣੇ ਵਿੱਚ ਚੀਨੀ ਤੇ ਨਮਕ ਜ਼ਿਆਦਾ ਹੋ ਜਾਣਾ, ਕੱਪੜੇ ਧੋਣ ਤੋਂ ਬਾਅਦ ਵੀ ਗੰਦੇ ਹੋ ਜਾਣਾ, ਇਹਨਾਂ ਦੀ ਫਾਈਲ ਗਵਾਚ ਜਾਣਾ, ਇਹ ਸਭ ਆਪਣੇ ਆਪ ਤਾਂ ਹੁੰਦਾ ਨਹੀਂ ਆ, ਕੋਈ ਤਾਂ ਕਰਦਾ ਹੋਊਗਾ ਨਾ, ਤੇ ਉਹ ਕੋਈ ਤੁਸੀਂ ਹੀ ਹੋ। ਸਹੀ ਕਿਹਾ ਨਾ ਮੈਂ? ਹਾਂ, ਸੱਚ ਕਹਿ ਰਹੀ ਹਾਂ ਤੂੰ। ਇਹ ਸਭ ਕੁਝ ਮੈਂ ਕਰ ਰਹੀ ਸੀ ਕਿਉਂਕਿ ਮੈਂ ਤੇਰੇ ਨਾਲ ਨਫ਼ਰਤ ਕਰਦੀ ਹਾਂ, ਤੇਰੇ ਰੰਗ ਨਾਲ ਨਫ਼ਰਤ ਕਰਦੀ ਹਾਂ। ਤੇਰੀ ਵਜ੍ਹਾ ਨਾਲ ਮਾਂ ਨੇ ਜਿਸ ਦਿਨ ਮੈਨੂੰ ਥੱਪੜ ਮਾਰਿਆ ਸੀ ਨਾ, ਉਸੇ ਦਿਨ ਮੈਂ ਸੋਚ ਲਿਆ ਸੀ ਕਿ ਤੈਨੂੰ ਇਸ ਘਰੋਂ ਬਾਹਰ ਕੱਢ ਕੇ ਹੀ ਚੈਨ ਲਵਾਂਗੀ ਤੇ ਮੈਂ ਇਵੇਂ ਕਰਕੇ ਰਹੂੰਗੀ। ਉਦੋਂ ਹੀ ਰਾਣੀ ਵੀ ਗੁੱਸੇ ਵਿੱਚ ਕਹਿੰਦੀ ਆ, ਤੇਰੀ ਨਫ਼ਰਤ ਤਾਂ ਮੇਰੇ ਨਾਲ ਸੀ, ਤਾਂ ਬਦਲਾ ਤੂੰ ਆਪਣੇ ਭਰਾ ਕੋਲੋਂ ਕਿਉਂ ਲੈ ਰਹੀ ਸੀ? ਖਾਣੇ ਵਿੱਚ ਨਮਕ ਜ਼ਿਆਦਾ ਕਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਿਆ ਇਹਦੇ ਨਾਲ ਉਹਨਾਂ ਦੇ ਬੌਸ ਦੇ ਸਾਹਮਣੇ ਉਹਨਾਂ ਦਾ ਇੰਪ੍ਰੈਸ਼ਨ ਖਰਾਬ ਹੋ ਸਕਦਾ ਸੀ?
ਉਹਨਾਂ ਦੀ ਸਾਰੀ ਮਿਹਨਤ ਤੇ ਪਾਣੀ ਫਿਰ ਸਕਦਾ ਆ। ਉਹ ਤਾਂ ਚੰਗਾ ਹੋਇਆ ਕਿ ਮੈਂ ਸਬਜ਼ੀ ਵਿੱਚ ਨਮਕ ਪਾਇਆ ਹੀ ਨਹੀਂ ਸੀ, ਕਿਉਂਕਿ ਮੈਨੂੰ ਤੇਰੇ ਤੇ ਪਹਿਲਾਂ ਹੀ ਸ਼ੱਕ ਹੋ ਗਿਆ ਸੀ ਤੇ ਮੈਂ ਵੇਖਣਾ ਚਾਹੁੰਦੀ ਸੀ ਕਿ ਮੇਰੇ ਰਸੋਈ ਵਿੱਚੋਂ ਬਾਹਰ ਆਉਣ ਤੋਂ ਬਾਅਦ ਤੂੰ ਰਸੋਈ ਵਿੱਚ ਜਾਨੀ ਆ ਕਿ ਨਹੀਂ। ਤੇ ਇਵੇਂ ਹੀ ਹੋਇਆ, ਤੂੰ ਰਸੋਈ ਵਿੱਚ ਗਈ ਤਾਂ ਮੈਂ ਸਮਝ ਗਈ ਕਿ ਤੂੰ ਖਾਣੇ ਵਿੱਚ ਨਮਕ ਜ਼ਰੂਰ ਪਾਇਆ ਹੋਊਗਾ, ਕਿਉਂਕਿ ਢੱਕਣ ਤੇ ਚਮਚ ਦੀ ਆਵਾਜ਼ ਮੈਨੂੰ ਆ ਰਹੀ ਸੀ। ਬੁਰਾ ਕਰਨਾ ਆ ਤਾਂ ਮੇਰੇ ਨਾਲ ਕਰ, ਪਰ ਆਪਣੇ ਭਰਾ ਦੇ ਨਾਲ ਕੁਝ ਵੀ ਗਲਤ ਨਾ ਕਰੀਂ। ਉਹ ਤੈਨੂੰ ਬਹੁਤ ਪਿਆਰ ਕਰਦਾ ਆ ਤੇ ਉਹਨਾਂ ਨੂੰ ਜਦੋਂ ਇਸ ਸੱਚ ਬਾਰੇ ਪਤਾ ਲੱਗੂਗਾ ਤਾਂ ਤੁਸੀਂ ਨਹੀਂ ਜਾਣਦੇ ਉਹਨਾਂ ਤੇ ਕੀ ਬੀਤੂਗੀ। ਇੰਨਾ ਸੁਣ ਕੇ ਜੋਤੀ ਉੱਥੋਂ ਆਪਣੇ ਕਮਰੇ ਵਿੱਚ ਜਾਣ ਲੱਗਦੀ ਆ ਤੇ ਪੌੜੀ ਚੜ੍ਹਦਿਆਂ ਚੜ੍ਹਦਿਆਂ ਉਹ ਇਸੇ ਸਭ ਬਾਰੇ ਸੋਚ ਰਹੀ ਸੀ ਕਿ ਉਹਦਾ ਪੈਰ ਤਿਲਕ ਜਾਂਦਾ ਆ ਤੇ ਉਹਦੇ ਸਿਰ ਵਿੱਚੋਂ ਖੂਨ ਵਹਿਣ ਲੱਗਦਾ ਆ। ਰਾਣੀ ਜੋਤੀ ਨੂੰ ਛੇਤੀ ਤੋਂ ਛੇਤੀ ਹਸਪਤਾਲ ਲੈ ਜਾਂਦੀ ਆ, ਜਿੱਥੇ ਡਾਕਟਰ ਕਹਿੰਦੇ ਆ ਸਾਨੂੰ ਛੇਤੀ ਖੂਨ ਚੜਾਉਣਾ ਪਊਗਾ। ਰਾਣੀ ਆਪਣਾ ਖੂਨ ਮੈਚ ਕਰਵਾਉਂਦੀ ਆ ਤੇ ਖੂਨ ਮੈਚ ਹੋ ਜਾਣ ਤੇ ਉਹ ਜੋਤੀ ਨੂੰ ਆਪਣਾ ਖੂਨ ਦੇ ਦਿੰਦੀ ਆ। ਥੋੜੀ ਦੇਰ ਵਿੱਚ ਹੀ ਜੋਤੀ ਨੂੰ ਹੋਸ਼ ਆ ਜਾਂਦਾ ਆ। ਉਹ ਆਪਣੇ ਭਰਾ ਭਾਬੀ ਨੂੰ ਵੇਖਦੀ ਆ ਤੇ ਆਪਣੀ ਭਾਬੀ ਨੂੰ ਵੇਖਦੇ ਹੀ ਰੋਂਦੇ ਹੋਏ ਮਾਫੀ ਮੰਗਣ ਲੱਗਦੀ ਆ। ਉਦੋਂ ਹੀ ਰਾਣੀ ਉਹਦਾ ਹੱਥ ਫੜ ਕੇ ਕਹਿੰਦੀ ਆ, ਨਨਾਣ ਭਾਬੀ ਦਾ ਰਿਸ਼ਤਾ ਆ ਆਪਣਾ, ਥੋੜੀ ਬਹੁਤ ਨੋਕ ਝੋਕ ਤਾਂ ਹੁੰਦੀ ਰਹਿੰਦੀ ਆ ਤੇ ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਆ। ਤੁਸੀਂ ਵੀ ਸਾਰਾ ਕੁਝ ਭੁੱਲ ਜਾਓ, ਹੁਣ ਆਪਾਂ ਖੁਸ਼ੀ-ਖੁਸ਼ੀ ਆਪਣੇ ਰਿਸ਼ਤੇ ਦੀ ਨਵੀਂ ਸ਼ੁਰੂਆਤ ਕਰਦਾ ਕਰਦੇ ਆਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।